ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਕਰਨ ਵਾਲੇ ਸੌਦਾ ਸਾਧ ਦੇ ਚੇਲਿਆਂ ਨੇ 7 ਜੁਲਾਈ ਸੰਨ 2023 ਨੂੰ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਕਿ ਉਹਨਾਂ ਦੇ ਜਿਹੜੇ ਕੇਸ ਹਨ, ਉਹ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਣ। ਇਸ ਸੰਬੰਧੀ 4 ਜਨਵਰੀ ਸੰਨ 2024 ਨੂੰ ਸਰਦਾਰ ਐਚ.ਐਸ. ਫੂਲਕਾ ਸਾਹਿਬ ਸਿੱਖਾਂ ਵੱਲੋਂ ਪੇਸ਼ ਹੋਏ ਤਾਂ ਉਹਨਾਂ ਨੇ ਇੰਨੀਆਂ ਸੋਹਣੀਆਂ ਦਲੀਲਾਂ ਦਿੱਤੀਆਂ, ਜਿਸ ਦੀ ਬਦੌਲਤ ਸੌਦਾ ਸਾਧ ਦੇ ਚੇਲਿਆਂ ਦੀਆਂ ਪਟੀਸ਼ਨਾਂ ਰੱਦ ਹੋ ਗਈਆਂ। ਇਸ ਤੋਂ ਪਹਿਲਾਂ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ 2019 ਦੇ ਵਿੱਚ ਇਹ ਪਟੀਸ਼ਨ ਪਾਈ ਸੀ। 2021 ਦੇ ਵਿੱਚ ਉੱਥੋਂ ਵੀ ਇਹਨਾਂ ਦਾ ਇਹ ਮਾਮਲਾ ਜਿਹੜਾ ਰੱਦ ਹੋ ਗਿਆ ਸੀਗਾ। ਮੈਂ ਦੱਸਣਾ ਚਾਹੁੰਦਾ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਮੱਲਕੇ ਦੇ ਵਿੱਚ 4 ਨਵੰਬਰ ਸੰਨ 2015 ਨੂੰ ਅੰਮ੍ਰਿਤ ਵੇਲੇ 4:30, 5 ਵਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਆਂ ਪਾਵਨ ਪੋਥੀਆਂ ਦੀ ਬੇਅਦਬੀ ਹੋਈ ਸੀ। ਤਾਂ ਉਸ ਮੌਕੇ ਸਰਦਾਰ ਗੁਰਸੇਵਕ ਸਿੰਘ ਫੌਜੀ ਮੱਲਕੇ ਨੇ ਇਹਨਾਂ ਦੋਸ਼ੀਆਂ ਨੂੰ ਪਛਾਣ ਲਿਆ ਸੀਗਾ ਤੇ ਇਹਨਾਂ ਖਿਲਾਫ ਡਟ ਕੇ ਗਵਾਹੀ ਦਿੱਤੀ ਸੀ। ਸਰਦਾਰ ਗੁਰਸੇਵਕ ਸਿੰਘ ਫੌਜੀ ਨੂੰ ਗਵਾਹੀ ਤੋਂ ਮੁੱਕਰਨ ਵਾਸਤੇ ਇਹਨਾਂ ਲੋਕਾਂ ਨੇ 2 ਲੱਖ ਰੁਪਏ ਦਾ ਚੈੱਕ ਵੀ ਦਿੱਤਾ ਸੀ ਕਿ ਤੂੰ ਗਵਾਹੀ ਦੇ ਵਿੱਚ ਇਹ ਕਹਿ ਦੀਂ ਕਿ ਸਾਡੇ ਪਿੰਡ ਵਿੱਚ ਬੇਅਦਬੀ ਤਾਂ ਹੋਈ ਹੈ, ਪਰ ਕੀਤੀ ਕਿਹਨਾਂ ਨੇ ਹੈ, ਉਹਨਾਂ ਨੂੰ ਮੈਂ ਨਹੀਂ ਜਾਣਦਾ, ਮੈਂ ਨਹੀਂ ਪਛਾਣਦਾ। ਗੁਰਸੇਵਕ ਸਿੰਘ ਫੌਜੀ ਨੂੰ ਕਿਹਾ ਕਿ 2 ਲੱਖ ਦਾ ਤੂੰ ਆ ਚੈੱਕ ਲੈ ਲੈ, 13 ਲੱਖ ਰੁਪਈਆ ਤੈਨੂੰ ਬਾਅਦ ਵਿੱਚ ਅਸੀਂ ਨਗਦ ਦੇਵਾਂਗੇ ਜਦੋਂ ਤੂੰ ਗਵਾਹੀ ਤੋਂ ਮੁੱਕਰ ਜਾਏਗਾ। ਪਰ ਸਰਦਾਰ ਗੁਰਸੇਵਕ ਸਿੰਘ ਨੇ ਇਹ ਚੈੱਕ ਜਾ ਕੇ ਅਦਾਲਤ ਵਿੱਚ ਲਾ ਦਿੱਤਾ ਕਿ ਮੈਨੂੰ ਗਵਾਹੀ ਤੋਂ ਮੁਕਰਾਉਣ ਵਾਸਤੇ ਇਹ ਲੋਕ ਜਿਹੜੇ ਆ ਰਿਸ਼ਵਤ ਦੇ ਰਹੇ ਨੇ, ਚੈੱਕ ਦੇ ਰਹੇ ਨੇ, ਜਿਸ ਕਾਰਨ ਸੌਦਾ ਸਾਧ ਦੇ ਚੇਲਿਆਂ ਦੇ ਉੱਪਰ ਇੱਕ ਵੱਖਰਾ ਕੇਸ ਜਿਹੜਾ ਚੱਲ ਪਿਆ। ਇਸੇ ਸਮੇਂ ਦੌਰਾਨ ਜਦੋਂ ਕੇਸ ਦੇ ਵਿੱਚ ਗਵਾਹੀਆਂ ਹੋ ਰਹੀਆਂ ਸੀ, ਸਰਦਾਰ ਗੁਰਸੇਵਕ ਸਿੰਘ ਫੌਜੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮਿਲੇ। ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਫੌਜੀ ਸਾਹਿਬ ਨੇ ਕਿਹਾ ਕਿ ਜਥੇਦਾਰ ਸਾਹਿਬ, ਜਦੋਂ ਮੈਂ ਪੇਸ਼ੀ ਤੇ ਜਾਣਾ, ਮੇਰੇ ਨਾਲ ਦੋ ਚਾਰ ਸਿੰਘ ਹੀ ਹੁੰਦੇ ਨੇ, ਜੇ ਪੰਜ ਸੱਤ ਸਿੰਘਾਂ ਦੀ ਤੁਸੀਂ ਡਿਊਟੀ ਲਾ ਦਿਓ, ਸਿਰਫ ਪੇਸ਼ੀ ਦੇ ਦੌਰਾਨ ਮੇਰੇ ਨਾਲ ਚਲੇ ਜਾਇਆ ਕਰਨ ਤੇ ਬੜਾ ਚੰਗਾ ਹੋਵੇ। ਪਰ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਕਿ ਮੈਨੂੰ ਕਿਹੜਾ ਪੁੱਛ ਕੇ ਗਵਾਹੀ ਦਿੱਤੀ ਹੈ, ਤੂੰ ਆਪੇ ਗਵਾਹੀ ਦਿੱਤੀ ਹੈ, ਆਪੇ ਭੁਗਤ। ਮੈਂ ਸਮਝਦਾ ਕਿ ਸਾਡੀ ਕੌਮ ਦੇ ਜਥੇਦਾਰ ਨੇ ਇੱਕ ਐਸੇ ਸਿੱਖ ਦਾ ਮਨੋਬਲ ਸੁੱਟਣ ਦਾ ਯਤਨ ਕੀਤਾ, ਜਿਹੜਾ ਸਿੱਖ ਬੇਅਦਬੀ ਦੇ ਦੋਸ਼ੀਆਂ ਦੇ ਖਿਲਾਫ ਲੜਾਈ ਲੜ ਰਿਹਾ ਸੀ। ਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਰਦਾਰ ਗੁਰਸੇਵਕ ਸਿੰਘ ਫੌਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਨਾ ਉਹ ਡੋਲਿਆ, ਨਾ ਉਹ ਡਿੱਗਿਆ, ਨਾ ਉਹ ਕਿਸੇ ਲਾਲਚ ਵਿੱਚ ਆਇਆ, ਨਾ ਉਹਨੇ ਕਿਸੇ ਧਮਕੀਆਂ ਦੀ ਪਰਵਾਹ ਕੀਤੀ, ਜਿਸ ਦੀ ਬਦੌਲਤ 7 ਜੁਲਾਈ ਸੰਨ 2022 ਨੂੰ ਮੋਗੇ ਦੀ ਅਦਾਲਤ ਨੇ ਇਹ ਫੈਸਲਾ ਸੁਣਾ ਦਿੱਤਾ ਕਿ ਬੇਅਦਬੀ ਕਰਨ ਵਾਲੇ ਤਿੰਨ ਡੇਰਾ ਪ੍ਰੇਮੀ ਹਨ, ਪ੍ਰਿਥਵੀ ਬਾਘਾ ਪੁਰਾਣਾ, ਮਿੱਠੂ ਮਾਨ ਮੱਲਕਿਆਂ ਦਾ, ਅਮਨਦੀਪ ਦੀਪਾ ਮੱਲਕਿਆਂ ਦਾ। ਇਹ ਤਿੰਨ ਦੋਸ਼ੀਆਂ ਨੂੰ ਧਾਰਾ 295 ਏ ਤਹਿਤ 3 ਸਾਲ ਦੀ ਸਜ਼ਾ ਹੋਈ ਅਤੇ 120 ਬੀ ਤਹਿਤ 3 ਸਾਲ ਦੀ ਸਜ਼ਾ ਅਤੇ 5000 ਰੁਪਇਆ ਜੁਰਮਾਨਾ ਹੋਇਆ। ਇਹ ਗੱਲ ਵੱਖਰੀ ਹੈ ਕਿ ਇਹਨਾਂ ਦੋਸ਼ੀਆਂ ਨੂੰ 1 ਘੰਟੇ ਦੇ ਅੰਦਰ ਅੰਦਰ ਹੀ ਜ਼ਮਾਨਤ ਵੀ ਮਿਲ ਗਈ ਔਰ ਨਾਲ ਪੰਜ ਪੰਜ ਗਨਮੈਨ ਵੀ ਮਿਲ ਗਏ। ਅੱਜ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਇਹ ਦੋਸ਼ੀ ਹਨ, ਇਹਨਾਂ ਦੇ ਘਰ ਦੇ ਬਾਹਰ ਸਰਕਾਰੀ ਗੱਡੀ ਖੜੀ ਹੈ, ਜਿਹਦੇ ਵਿੱਚ ਕੈਮਰਾ ਵੀ ਫਿੱਟ ਹੋਇਆ ਹੋਇਆ ਹੈ। ਕੋਈ ਨੇੜਿਓਂ ਦੀ ਵੀ ਲੰਘਦਾ ਇਹਨਾਂ ਦੇ ਘਰ ਦੇ, ਤਾਂ ਇੰਨੀ ਸੁਰੱਖਿਆ ਰੱਖੀ ਗਈ ਹੈ ਕਿ ਉਹਦੀ ਵੀ ਰਿਕਾਰਡਿੰਗ ਹੁੰਦੀ ਹੈ। ਜਿਹੜਾ ਸਾਡਾ ਮੁੱਖ ਗਵਾਹ ਸੀ ਗੁਰਸੇਵਕ ਸਿੰਘ ਫੌਜੀ ਮੱਲਕੇ, ਉਹਨੂੰ ਸਿਰਫ ਇੱਕ ਗਨਮੈਨ ਜਿਹੜਾ ਹੈ ਸਰਕਾਰ ਨੇ ਦਿੱਤਾ ਹੋਇਆ ਹੈ। ਸੋ ਇਹ ਇੱਕ ਵੱਖਰਾ ਪੱਖ ਹੈ ਕਿ ਬੇਅਦਬੀਆਂ ਦੇ ਮਸਲੇ ਤੇ ਕਾਨੂੰਨ ਬਹੁਤ ਢਿੱਲਾ ਬਣਿਆ ਹੋਇਆ ਹੈ। ਅਸੀਂ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਵਾਰ-ਵਾਰ ਮੰਗ ਕਰਦੇ ਹਾਂ ਕਿ 295 ਏ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਗੁਰੂ ਦੀ ਬਖਸ਼ਿਸ਼ ਸਦਕਾ 24 ਜੁਲਾਈ ਸੰਨ 2000 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਰਦਾਰ ਗੁਰਸੇਵਕ ਸਿੰਘ ਫੌਜੀ ਨੂੰ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਜਦੋਂ ਸੋਨੇ ਦੇ ਤਗਮੇ ਨਾਲ ਸਨਮਾਨਿਤ ਕੀਤਾ ਜਾਣਾ ਸੀ, ਤਾਂ ਉਸ ਮੌਕੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਟਵਾਂ ਵਿਰੋਧ ਕੀਤਾ ਸੀ। ਤਖਤ ਸਾਹਿਬ ਦੇ ਉੱਪਰ ਅੰਦਰਲੇ ਪਾਸੇ ਦਰਬਾਰ ਸਾਹਿਬ 'ਚ ਸਾਰੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨਾਲ ਦਰਬਾਰ ਸਾਹਿਬ ਭਰ ਦਿੱਤਾ ਸੀ ਤੇ ਐਸਐਸਪੀ ਸਾਹਿਬ ਮੈਨੂੰ ਆ ਕੇ ਮਿਲੇ ਸੀ ਕਿ ਤੁਹਾਡੇ ਲਈ ਇਹਨਾਂ ਨੇ ਹੋਰ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਹੈ। ਪਰ ਅਸੀਂ ਏਡੇ ਪਾਕ ਅਸਥਾਨ ਤੇ ਲੜਨ ਤਾਂ ਨਹੀਂ ਸੀ ਗਏ, ਅਸੀਂ ਉੱਥੇ ਨਮਸਕਾਰ ਕਰਕੇ ਬਾਹਰਲੇ ਪਾਸੇ ਆ ਕੇ ਗੁਰਸੇਵਕ ਸਿੰਘ ਫੌਜੀ ਨੂੰ ਸੋਨ ਤਗਮੇ ਨਾਲ ਸਨਮਾਨਿਤ ਕੀਤਾ ਸੀ। ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਫੌਜੀ ਸਾਹਿਬ ਡਟੇ ਰਹੇ ਔਰ ਪਿਛਲੇ ਦਿਨੀ ਮੈਨੂੰ ਪਤਾ ਲੱਗਿਆ ਫੌਜੀ ਸਾਹਿਬ ਹੋਰਾਂ ਤੋਂ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੂੰ ਸੱਦਿਆ ਕਿ ਮੈਂ ਤੁਹਾਡੇ ਕੇਸ ਬਾਰੇ ਜਾਣਨਾ ਚਾਹੁੰਦਾ। ਫੌਜੀ ਸਾਹਿਬ ਚਲੇ ਗਏ ਤੇ ਜਦੋਂ ਉਹ ਉਹਨਾਂ ਨੂੰ ਮਿਲੇ ਤਾਂ ਫਟਾਫਟ ਸਰੋਪਾ ਪਾ ਕੇ ਅਤੇ ਦਰਬਾਰ ਸਾਹਿਬ ਦਾ ਮਾਡਲ ਦੇ ਕੇ 12 ਦਸੰਬਰ 2023 ਨੂੰ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਇੱਕ ਫੋਟੋ ਖਿਚਵਾਈ ਤੇ ਜਦੋਂ ਗੁਰਸੇਵਕ ਸਿੰਘ ਫੌਜੀ ਉਹਨੂੰ ਕੇਸ ਬਾਰੇ ਦੱਸਣ ਲੱਗੇ ਤਾਂ ਪ੍ਰਧਾਨ ਸਾਹਿਬ ਕਹਿੰਦੇ, ਆਪਾਂ ਫੇਰ ਗੱਲ ਕਰਾਂਗੇ, ਸਾਡੇ ਕੋਲ ਅਜੇ ਟਾਈਮ ਹੈ ਨਹੀਂ, ਮੈਂ ਛੇਤੀ ਜਾਣਾ ਕਿਸੇ ਪਾਸੇ। ਸੋ ਇਹ ਸਾਰਾ ਪੱਖ ਮੈਂ ਕੌਮ ਦੇ ਸਾਹਮਣੇ ਰੱਖ ਰਿਹਾ ਤੇ ਬੇਨਤੀ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਓਟ ਆਸਰੇ ਇਕੱਲਾ ਇਕੱਲਾ ਸਿੰਘ ਡਟਿਆ ਹੋਇਆ ਹੈ। ਜਦੋਂ ਸਰਕਾਰਾਂ ਬੇਈਮਾਨ ਹੋ ਚੁੱਕੀਆਂ ਨੇ, ਪ੍ਰਸ਼ਾਸਨ ਸਾਡੇ ਖਿਲਾਫ ਭੁਗਤ ਰਿਹਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹੋ ਜਿਹੇ ਸਿੰਘਾਂ ਦਾ ਸਾਥ ਦੇਣ, ਉਹ ਸਿਰਫ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਕਰਦੀ ਹੈ। ਜਿੰਨਾ ਕੁ ਉਹਨਾਂ ਨੂੰ ਅਖਬਾਰਾਂ 'ਚ ਲਾਉਣ ਜੋਗੀਆਂ ਫੋਟੋਆਂ ਚਾਹੀਦੀਆਂ ਹੁੰਦੀਆਂ, ਓਨਾ ਕੰਮ ਕਰਦੀ ਹੈ। ਇਹ ਸਭ ਦੇ ਬਾਵਜੂਦ ਸਰਦਾਰ ਗੁਰਸੇਵਕ ਸਿੰਘ ਫੌਜੀ ਵਰਗੇ ਯੋਧੇ ਸਾਡੇ ਡਟੇ ਹੋਏ ਹਨ ਤੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਸਰਦਾਰ ਐਚ.ਐਸ. ਫੂਲਕਾ ਸਾਹਿਬ ਦਾ, ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਪੈਰਵਾਈ ਕਰਕੇ ਇੱਕ ਵੱਡੀ ਜਿੱਤ ਸਾਨੂੰ ਦਵਾਈ ਹੈ। ਔਰ ਇਹਦੇ ਨਾਲ ਨਾਲ ਸੀਨੀਅਰ ਵਕੀਲ ਸਰਦਾਰ ਨਵਕਿਰਨ ਸਿੰਘ ਜੀ ਹੋਰਾਂ ਦਾ ਵੀ ਮੈਨੂੰ ਸੁਨੇਹਾ ਮਿਲਿਆ ਤੇ ਬਹੁਤ ਖੁਸ਼ੀ ਹੋਈ ਕਿ ਇਹੋ ਜਿਹੇ ਭਾਵਨਾ ਵਾਲੇ ਵਕੀਲ ਵੀ ਸਾਡੀ ਕੌਮ ਵਿੱਚ ਹਨ। ਸਰਦਾਰ ਨਵਕਿਰਨ ਸਿੰਘ ਨੇ ਕਿਹਾ ਕਿ ਭਾਈ ਸਾਹਿਬ, ਕੋਈ ਵੀ ਹਾਈ ਕੋਰਟ ਦੇ ਵਿੱਚ ਬੇਅਦਬੀ ਦਾ ਕੇਸ ਹੋਵੇ, ਤੁਸੀਂ ਮੈਨੂੰ ਨਾਲ ਦੀ ਨਾਲ ਦੱਸ ਦਿਓ ਤੇ ਮੈਂ ਇਹ ਕੇਸ ਬਿਲਕੁਲ ਫ੍ਰੀ ਲੜਾਂਗਾ। ਪਹਿਲਾਂ ਵੀ ਸੌਦਾ ਸਾਧ ਦੇ ਖਿਲਾਫ ਸਰਦਾਰ ਨਵਕਿਰਨ ਸਿੰਘ ਹੋਰਾਂ ਨੇ ਲੜਾਈ ਲੜੀ ਹੈ। 1984 ਦੇ ਮਸਲੇ ਤੇ ਸਰਦਾਰ ਐਚ.ਐਸ. ਫੂਲਕਾ ਸਾਹਿਬ ਨੇ ਲੜਾਈ ਲੜੀ ਹੈ। ਸੋ ਮੈਂ ਇਹਨਾਂ ਵਕੀਲਾਂ ਦਾ, ਹੋਰ ਵੀ ਜਿਹੜੀ ਟੀਮ ਇਹਨਾਂ ਦੀ ਹੈ, ਜਿਹੜੇ ਲਗਾਤਾਰ ਮਨੁੱਖਤਾ ਦੀ ਰਾਖੀ ਦੀ ਗੱਲ ਕਰਦੇ ਹੈ, ਹਿਊਮਨ ਰਾਈਟਸ ਦੀ ਗੱਲ ਕਰਦੇ ਹੈ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਸਾਰੀ ਕੌਮ ਨੂੰ ਇਸ ਗੱਲੋਂ ਵਧਾਈ ਦਿੰਦਾ ਕਿ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੋਈ ਹੈ। ਸੁਪਰੀਮ ਕੋਰਟ ਦੇ ਵਿੱਚੋਂ ਇਹਨਾਂ ਅਖੌਤੀ ਜਿਹੜੇ ਆ ਆਪਣੇ ਆਪ ਨੂੰ ਸੌਦਾ ਸਾਧ ਦੇ ਚੇਲੇ ਕਹਾਉਣ ਵਾਲੇ ਜਿਹੜੇ ਲੋਕ ਨੇ, ਅਖੌਤੀ ਧਾਰਮਿਕ ਜਿਹੜੇ ਪਖੰਡੀ ਬਲਾਤਕਾਰੀ ਦੇ ਚੇਲੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੇ, ਇਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਇਹਨਾਂ ਦੀ ਪਟੀਸ਼ਨ ਰੱਦ ਹੋ ਗਈ ਹੈ। ਸੋ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ, ਕਿਤੇ ਵੀ ਬੇਅਦਬੀ ਦੀ ਘਟਨਾ ਦਾ ਕੋਈ ਕੇਸ ਚੱਲ ਰਿਹਾ ਹੋਵੇ, ਜੇ ਉਹ ਕੇਸ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਪਹੁੰਚ ਚੁੱਕਿਆ ਤਾਂ ਉਹ ਤੁਰੰਤ ਭਾਵੇਂ ਮੇਰੇ ਨਾਲ ਰਾਬਤਾ ਕਰ ਲਓ ਜਾਂ ਫੂਲਕਾ ਸਾਹਿਬ ਤੇ ਨਵਕਿਰਨ ਸਿੰਘ ਹੋਰਾਂ ਨਾਲ ਸਿੱਧਾ ਰਾਬਤਾ ਕਰ ਲਓ ਤੇ ਆਪਾਂ ਇਹ ਲੜਾਈ ਕਾਨੂੰਨਨ ਤੌਰ ਤੇ ਵੀ ਖਾਲੀ ਨਹੀਂ ਛੱਡਣੀ, ਇਹਨਾਂ ਨੂੰ ਜਿੱਤਣ ਨਹੀਂ ਦੇਣਾ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਨਗੇ। ਗੁਰਬਾਣੀ ਦਾ ਫੈਸਲਾ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਮੈਂ ਸਾਰਾ ਪੱਖ ਆਪਣਾ ਜੋ ਸੀ, ਜੋ ਵਾਪਰਿਆ, ਤੁਹਾਡੇ ਧਿਆਨ ਵਿੱਚ ਲਿਆਂਦਾ। ਭੁੱਲਾਂ ਚੁੱਕਾਂ ਲਈ ਮਾਫੀ ਚਾਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।